ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਹੀ ਨਹੀਂ, ਜਦੋਂ ਜਦੋਂ ਵੀ ਕੋਈ ਹੁਕਮ ਹੋਏ ਨੇ ਤੇ ਉਹ ਜਿਹੜੇ ਆ ਹੁਕਮ ਪ੍ਰਵਾਨ ਕੀਤੇ। ਜਿਨ੍ਹਾਂ ਨੇ ਨਹੀਂ ਹੁਕਮ ਪ੍ਰਵਾਨ ਕੀਤੇ ਤੇ ਉਹਨਾਂ ਦਾ ਹਸ਼ਰ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਮਾ ਉਹ ਕੋਈ ਤੈਅ ਨਹੀਂ ਕਰ ਸਕਿਆ ਹੁਣ ਤੱਕ। ਖਿਮਾ ਜਾਚਨਾ ਵੀ ਕਰ ਲਈ ਹੈ, ਉਹ ਮਾਫੀ ਮੰਗ ਕੇ ਫਿਰ ਆਪਾਂ ਕਹੀਏ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ, ਉਹ ਇਹ ਨਹੀਂ ਕਰਨਾ ਚਾਹੀਦਾ। ਇੱਕ ਵਾਰੀ ਜਿਹੜੇ ਆ ਕੇ ਸਿਰ ਝੁਕਾ ਕੇ ਆਪਾਂ ਪ੍ਰਵਾਨ ਕਰ ਲਈ ਹੈ, ਉਹਦੇ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਅਰਦਾਸ ਦੀ ਮਹੱਤਤਾ ਨੂੰ ਉਹ ਸਮਝਣ। ਜੇ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ, ਪੰਜ ਸਿੰਘ ਸਾਹਿਬਾਂ ਨੇ ਜਿਹੜੇ ਫੈਸਲੇ ਕੀਤੇ ਨੇ, ਉਹ ਬਹੁਤ ਵੱਡੀ ਗੱਲ ਹੈ। ਜੇ ਉਹਨਾਂ ਨੇ ਜੁਅੱਰਤ ਦੇ ਨਾਲ ਇਹ ਫੈਸਲੇ ਕੀਤੇ ਨੇ ਤੇ ਹੁਣ ਜਿਹੜੀਆਂ ਇਹ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ, ਤਰੀਕਾਂ ਜਿਹੜੀਆਂ ਦੇਣੀਆਂ, ਤਰੀਕਾਂ ਨਹੀਂ ਬਦਲਣੀਆਂ ਚਾਹੀਦੀਆਂ। ਜੋ ਫੈਸਲਾ ਹੋਇਆ ਉਹਦੇ ਤੇ ਡਟ ਕੇ ਪਹਿਰਾ ਦੇਣ। ਦਾ ਜਿਹੜਾ ਉਹ ਬੈਗ ਦੇ ਵਿੱਚ ਕਹਿਣਾ ਕਿ ਮੇਰਾ ਜਿਹੜਾ ਆਪਣੇ ਬੈਗ ਤਿਆਰ ਹੈ, ਇਹ ਨਹੀਂ ਹੋਣ ਦਿਆਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਧਾਨ ਭਾਵੇਂ ਅਸਤੀਫਾ ਦੇ ਗਏ ਨੇ ਜਾਂ ਜਿਹੜੇ ਐਗਜ਼ੈਕਟਿਵ ਮੈਂਬਰ ਨੇ, ਉਹਨਾਂ ਨੂੰ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ। ਫਿਰ ਦੁਬਾਰਾ ਬੇਨਤੀ ਹੈ, ਕਦੇ ਵੀ ਇਹੋ ਜਿਹੀ ਗੱਲਬਾਤ ਜਿਹੜੀ ਹੈ ਨਹੀਂ ਕਰਨੀ ਵੀ ਮੇਰਾ ਜਿਹੜਾ ਬੈਗ ਤਿਆਰ ਹੈ, ਮੇਰੀ ਆਹ ਗੱਲ ਹੈ। ਜਿਹੜਾ ਬੈਗ ਤਿਆਰ ਕਰਵਾਊਗਾ ਤੇ ਉਹਦਾ ਆਪਦਾ ਹੀ ਬੈਗ ਜਿਹੜਾ ਉਹ ਤਿਆਰ ਹੋ ਜਾਣਾ। ਤੇ ਮੈਂ ਬੇਨਤੀ ਕਰਦਾ, ਜਿੱਥੇ ਨਿਹੰਗ ਸਿੰਘ ਫੌਜਾਂ ਨੇ ਜਿਹੜਾ ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਜਾਂ ਕੋਈ ਵੀ ਚੜ੍ਹ ਕੇ ਆਉਂਦਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ। ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਹੀ ਨਹੀਂ, ਜਦੋਂ ਜਦੋਂ ਵੀ ਕੋਈ ਹੁਕਮ ਹੋਏ ਨੇ ਤੇ ਉਹ ਜਿਹੜੇ ਆ ਹੁਕਮ ਪ੍ਰਵਾਨ ਕੀਤੇ। ਜਿਨ੍ਹਾਂ ਨੇ ਨਹੀਂ ਹੁਕਮ ਪ੍ਰਵਾਨ ਕੀਤੇ ਤੇ ਉਹਨਾਂ ਦਾ ਹਸ਼ਰ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ। ਮੈਂ ਬੇਨਤੀ ਕਰਦਾ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੇ ਹੁਣ ਦੌਰ ਦੇ ਵਿੱਚ ਚਲਾ ਰਹੀ ਹੈ ਸਾਰਾ ਸਿਸਟਮ, ਸ਼੍ਰੋਮਣੀ ਅਕਾਲੀ ਦਲ ਹੈ, ਸਾਰੇ ਸਾਡੇ ਹੀ ਨੇ। ਜਦੋਂ ਵੀ ਕੋਈ ਕਿਸੇ ਇਨਸਾਨ ਤੋਂ ਗਲਤੀ ਵੀ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਹਮੇਸ਼ਾ ਬਖਸ਼ਿੰਦ ਨੇ, ਪਰ ਉਹ ਜਿਹੜੀ ਜਿੱਥੇ ਮਾਣ ਮਰਿਆਦਾ ਦੀ ਗੱਲ ਹੁੰਦੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਮਾ ਉਹ ਕੋਈ ਤੈਅ ਨਹੀਂ ਕਰ ਸਕਿਆ ਹੁਣ ਤੱਕ। ਵਿਸ਼ਵ ਭਰ ਦੇ ਵਿੱਚ ਜਿਹੜੇ ਸਾਡੇ ਗੁਰਸਿੱਖ ਸੰਗਤਾਂ ਜਿਹੜੀਆਂ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੁਕਮ ਤੇ ਸਿਰ ਝੁਕਾਉਂਦੀਆਂ ਨੇ। ਜੇ ਬੁੱਢਾ ਦਲ ਦੇ ਵੀ ਜਥੇਦਾਰ ਜਿਹੜੇ 10 ਜਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਜਿਨ੍ਹਾਂ ਨੇ ਤਰਨੇ ਦਲਾਂ ਨੇ, ਬੁੱਢਾ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ।
ਭਾਵੇਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਲਾਹੌਰ, ਅਫਗਾਨਿਸਤਾਨ, ਬਹਾਵਲਪੁਰ, ਸ਼੍ਰੀਨਗਰ ਤੇ ਜਿਹੜਾ ਅਫਗਾਨਿਸਤਾਨ, ਦਿੱਲੀ ਤੇ ਦਿੱਲੀ ਤੋਂ ਪਾਰ ਤੱਕ, ਇਹ ਸਾਰੇ ਜਿਹੜੇ ਆ ਖਾਲਸੇ ਪੰਥ ਬੁੱਢਾ ਦਲ ਨੇ, ਤਰਨੇ ਦਲਾਂ ਨੇ ਸਾਰੇ ਜਿੱਤ ਕੇ ਫਤਿਹ ਦੇ ਨਿਸ਼ਾਨ ਝੁਲਾਏ ਸੀ। ਤੇ ਅੱਜ ਜੇ ਆਪਾਂ ਗੱਲ ਕਰਦੇ ਹਾਂ, ਸਿੰਘ ਸਾਹਿਬਾਂ ਦਾ ਦਾਇਰਾ ਨਹੀਂ ਕੋਈ ਕਰ ਸਕਦਾ। ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦਾ, ਉਹ ਗੁਰੂ ਸਾਹਿਬ ਦਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਜਿਆ ਹੋਇਆ, ਤੇ ਉੱਥੇ ਆਪਾਂ ਆ ਕੇ ਸਿਰ ਝੁਕਾਈਏ। ਜੇ ਆਪਾਂ ਕੋਈ ਗਲਤੀ ਵੀ ਹੋ ਜਾਂਦੀ ਹੈ ਇਨਸਾਨ ਤੋਂ, ਤੇ ਜੇ ਆਪਾਂ ਖਿਮਾ ਜਾਚਨਾ ਵੀ ਕਰ ਲਈ ਹੈ, ਉਹ ਮਾਫੀ ਮੰਗ ਕੇ ਫਿਰ ਆਪਾਂ ਕਹੀਏ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ, ਉਹ ਇਹ ਨਹੀਂ ਕਰਨਾ ਚਾਹੀਦਾ। ਇੱਕ ਵਾਰੀ ਜਿਹੜੇ ਆ ਕੇ ਸਿਰ ਝੁਕਾ ਕੇ ਆਪਾਂ ਪ੍ਰਵਾਨ ਕਰ ਲਈ ਹੈ, ਉਹਦੇ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਜੇ ਮੁਨਕਰ ਹੋ ਵੀ ਗਏ ਤਾਂ ਫਿਰ ਆ ਕੇ ਖਿਮਾ ਜਾਚਨਾ ਕਰਨੀ ਚਾਹੀਦੀ ਹੈ। ਤੇ ਨਾਲ ਜਿਹੜੇ ਸਿੰਘ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤੇ ਉਹ ਜਦੋਂ ਵੀ ਕੋਈ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਅਰਦਾਸ ਦੀ ਮਹੱਤਤਾ ਨੂੰ ਉਹ ਸਮਝਣ। ਜੇ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ, ਪੰਜ ਸਿੰਘ ਸਾਹਿਬਾਂ ਨੇ ਜਿਹੜੇ ਫੈਸਲੇ ਕੀਤੇ ਨੇ, ਉਹ ਬਹੁਤ ਵੱਡੀ ਗੱਲ ਹੈ। ਜੇ ਉਹਨਾਂ ਨੇ ਜੁਅੱਰਤ ਦੇ ਨਾਲ ਇਹ ਫੈਸਲੇ ਕੀਤੇ ਨੇ, ਤੇ ਹੁਣ ਜਿਹੜੀਆਂ ਇਹ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ, ਤਰੀਕਾਂ ਜਿਹੜੀਆਂ ਦੇਣੀਆਂ, ਤਰੀਕਾਂ ਨਹੀਂ ਬਦਲਣੀਆਂ ਚਾਹੀਦੀਆਂ। ਜੋ ਫੈਸਲਾ ਹੋਇਆ ਉਹਦੇ ਤੇ ਡਟ ਕੇ ਪਹਿਰਾ ਦੇਣ, ਤੇ ਜਿਹੜੀਆਂ ਤਰੀਕਾਂ ਉਹ ਜਿਹੜੀਆਂ ਨੇ ਉਹ ਨਹੀਂ ਵਾਰ-ਵਾਰ ਬਦਲਣੀਆਂ। ਜੇ ਨਹੀਂ ਆ ਰਿਹਾ ਕੋਈ ਅਕਾਲ ਤਖਤ ਸਾਹਿਬ ਤੇ, ਨਹੀਂ ਆ ਕੇ ਪ੍ਰਵਾਨ ਕਰ ਰਿਹਾ ਆਪਣੀ ਜਿਹੜੀ ਗਲਤੀ ਨੂੰ, ਉਹਨਾਂ ਨੇ ਪ੍ਰਵਾਨ ਵੀ ਕੀਤਾ ਸੀ, ਹੁਣ ਨਹੀਂ ਉਹ ਬਚਨਾਂ ਤੇ ਕਾਇਮ ਰਹਿ ਰਹੇ। ਸਾਡੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਉਹਨਾਂ ਨੂੰ ਜਿਹੜਾ ਆਪਦਾ ਜਿਹੜਾ ਉਹ ਬੈਗ ਦੇ ਵਿੱਚ ਕਹਿਣਾ ਕਿ ਮੇਰਾ ਜਿਹੜਾ ਆਪਣੇ ਬੈਗ ਤਿਆਰ ਹੈ, ਇਹ ਨਹੀਂ ਹੋਣ ਦਿਆਂਗੇ। ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਭਾਵੇਂ ਆਉਂਦੇ ਜਾਂਦੇ ਨੇ, ਪਰ ਜਿਹੜਾ ਜਥੇਦਾਰਾਂ ਦੀ ਕੋਈ ਮਾਣ ਮਰਿਆਦਾ, ਜਿਹੜੀ ਆਨ ਬਾਨ ਹੋਣੀ ਚਾਹੀਦੀ, ਸ਼ਾਨ ਹੋਣੀ ਚਾਹੀਦੀ ਹੈ। ਜਦੋਂ ਜਥੇਦਾਰਾਂ ਨੂੰ ਬਣਾਉਣਾ ਹੁੰਦਾ, ਉਦੋਂ ਸਾਰੀਆਂ ਹੀ ਜਥੇਬੰਦੀਆਂ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੁਲਾਉਂਦੇ ਨੇ, ਤੇ ਜਦੋਂ ਜਥੇਦਾਰਾਂ ਨੂੰ ਹਟਾਉਣਾ ਹੁੰਦਾ ਤੇ ਉਦੋਂ ਬਹੁਤ ਬੇਇੱਜ਼ਤ ਕਰਕੇ ਉਹਨਾਂ ਨੂੰ ਹਟਾਇਆ ਜਾਂਦਾ। ਪਿਛਲੇ ਕਈ ਜਥੇਦਾਰਾਂ ਦੀ ਇਹ ਮਿਸਾਲ ਆਪਣੇ ਸਾਹਮਣੇ ਹੈ। ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਧਾਨ ਭਾਵੇਂ ਅਸਤੀਫਾ ਦੇ ਗਏ ਨੇ ਜਾਂ ਜਿਹੜੇ ਐਗਜ਼ੈਕਟਿਵ ਮੈਂਬਰ ਨੇ, ਉਹਨਾਂ ਨੂੰ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ ਤੇ ਇਹਨੂੰ ਸੰਗਤ ਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੀਦਾ। ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸ਼ਾਨ ਦੇ ਕੋਈ ਖਿਲਾਫ ਨਹੀਂ, ਉਹਨਾਂ ਦੇ ਹਮੇਸ਼ਾ ਪਹਿਲਾਂ ਵੀ ਨਾਲ ਆ, ਅੱਗੇ ਵੀ ਨਾਲ ਜਿਹੜੇ ਆ ਉਹ ਸਹੀ ਪਰ ਮਰਿਆਦਾ ਦੇ ਨਾਲ ਚੱਲਣ।
ਤੇ ਇਹ ਲੋਕਾਂ ਦੀ ਜਿਹੜੀ ਹੈ ਵੋਟਾਂ ਦੀ ਗੱਲਬਾਤ ਹੈ, ਪਰ ਜਿਹੜਾ ਵਿਧੀ ਵਿਧਾਨ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਵੇਂ ਨਿਯਤ ਕਰਨਾ ਤੇ ਉਹ ਜਿਵੇਂ ਬੇਇੱਜ਼ਤ ਕਰਕੇ ਨਹੀਂ ਹਟਾਉਣਾ ਚਾਹੀਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਜੁਅੱਰਤ ਨਾਲ ਜਿਹੜੇ ਆ ਉਹ ਫੈਸਲੇ ਲਏ ਨੇ ਤੇ ਉਹਨਾਂ ਨੂੰ ਲਾਗੂ ਕਰਵਾਉਣ। 2 ਤਰੀਕ ਦੇ ਜਿਹੜੇ ਫੈਸਲੇ ਨੇ ਉਹ ਇਨ ਬਿਨ ਜਿਹੜੇ ਲਾਗੂ ਹੋਣੇ ਚਾਹੀਦੇ ਨੇ। ਤੇ ਵਿੱਚ ਜਿਹੜੇ ਆ ਕੋਈ ਵੀ ਕਈ ਵਾਰੀ ਆਪਾਂ ਦੇਖਦੇ ਆ ਕੋਈ ਖਿਲਾਫ ਬੋਲਦਾ, ਜਦੋਂ ਕੋਈ ਵੀ ਆਪਣੇ ਜਿਹੜੀ ਮਰਿਆਦਾ ਦੀ ਜਿੱਥੇ ਗੱਲਬਾਤ ਹੁੰਦੀ ਹੈ, ਮਰਿਆਦਾ ਜਿਹੜਾ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਜਿਹੜੀ ਹੈ ਸਿੰਘ ਸਾਹਿਬਾਂ ਨੇ ਸੇਧ ਦੇਣੀ ਹੈ। ਜੇ ਆਪਾਂ ਉਹ ਸੇਧ ਦਿੰਦੇ ਵੀ ਆ ਤੇ ਜੇ ਉਹਨੂੰ ਸਾਡੇ ਜਿਹੜੇ ਅੱਜ ਕੱਲ੍ਹ ਦੇ ਲੀਡਰ ਨੇ ਉਹ ਨਹੀਂ ਮੰਨਦੇ, ਉਹ ਉਹਨਾਂ ਵਾਸਤੇ ਮਾੜੀ ਗੱਲ ਹੈ। ਪਰ ਜਿਹੜੇ ਆਪਣੇ ਮੈਂ ਇਹ ਵੀ ਬੇਨਤੀ ਕਰਦਾ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਸ਼ੁਰੂ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੀਆਂ ਨੇ, ਹਮੇਸ਼ਾ ਗੁਰੂ ਦੀਆਂ ਲਾਡਲੀਆਂ ਫੌਜਾਂ ਸੱਚ ਤੇ ਪਹਿਰਾ ਦਿੰਦੀਆਂ ਨੇ। ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਬਾਬਾ ਆਪਣੇ ਜਿੱਥੇ ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ, ਤੇ ਅੱਜ ਜਿਹੜੀ ਆ ਉਹ ਸ਼ਹੀਦਾਂ ਦੇ ਸਾਡੇ ਜਿੱਥੇ ਕੁਰਬਾਨੀਆਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਹੈ, ਉਹਨਾਂ ਨੂੰ ਤਾਂ ਹੀ ਉਹਨਾਂ ਦੀ ਚੜ੍ਹਦੀ ਕਲਾ ਹੈ ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦੇ ਨਾਲ ਉਹ ਬਹੁਤ ਵਧੀਆ ਪਹਿਰੇ ਚਲਾਉਣ ਤੇ ਉਹ ਜਿਹੜੇ ਹੁਕਮ ਨੇ ਉਹਨੂੰ ਲਾਗੂ ਕਰਨ ਜੋ ਜੋ ਅਕਾਲ ਤਖਤ ਸਾਹਿਬ ਤੋਂ ਹੋਏ ਨੇ। ਇਹ ਨਾ ਸਮਝਣ ਬੰਦਾ ਜਿਹੜਾ ਵੀ ਇੱਕ ਬੰਦਾ ਕੋਈ ਵੱਡਾ ਨਹੀਂ ਹੁੰਦਾ, ਜਿਹੜੀ ਜਮਾਤ ਕਰਾਮਾਤ ਹੁੰਦੀ ਹੈ ਸਾਰਿਆਂ ਨੂੰ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ। ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਜਥੇਬੰਦੀਆਂ ਨੇ, ਨਿਰੋਲ ਆਪਣੇ ਖਾਲਸਾ ਪੰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ, ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਿੰਘ ਸਾਹਿਬ ਨੂੰ ਫੇਰ ਦੁਬਾਰਾ ਬੇਨਤੀ ਹੈ, ਕਦੇ ਵੀ ਇਹੋ ਜਿਹੀ ਗੱਲਬਾਤ ਜਿਹੜੀ ਹੈ ਨਹੀਂ ਕਰਨੀ ਵੀ ਮੇਰਾ ਜਿਹੜਾ ਬੈਗ ਤਿਆਰ ਹੈ, ਮੇਰੀ ਆਹ ਗੱਲ ਹੈ। ਜਿਹੜਾ ਬੈਗ ਤਿਆਰ ਕਰਵਾਊਗਾ ਤੇ ਉਹਦਾ ਆਪਦਾ ਹੀ ਬੈਗ ਜਿਹੜਾ ਉਹ ਤਿਆਰ ਹੋ ਜਾਣਾ। ਇਸ ਕਰਕੇ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਪੂਰੀਆਂ ਤਤਪਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਵਾਸਤੇ।